ਮੇਰਾ ਨਾਮ ਸਰਸੋਨੀਆ ਰਾਮੂ ਵਾਲਾ ਸਰ ਗੱਲ ਕੋਈ ਨਹੀਂ ਹੋਈ ਸਿਰਫ ਗੁੱਡੀ ਗੁੱਡੀ ਤੇ ਗੱਲ ਹੋਈ ਆ ਗੁੱਡੀ ਵਧਾਉਂਦੇ ਹੀ ਮੁੰਡੇ ਤੇ ਉਹਨਾਂ ਦੀ ਗੁੱਡੀ ਵੱਡੀ ਗਈ ਆ ਇਹ ਸਾਡੀ ਗੁੱਡੀ ਵੱਡੀ ਗਈ ਤੇ ਇਹ ਇਨਾ ਚੰਗਰਾ ਮਾਰੀਆਂ ਉਹਨਾਂ ਦੀ ਗੁੱਡੀ ਵੱਡੀ ਗਈ ਤੇ ਇਹ ਸਾਡੇ ਬੰਦੇ ਚੰਗਰਾ ਮਾਰੀ ਆ ਵੀ ਆਈ ਵੋਈ ਕੀਤੀ ਆ ਇੱਥੋਂ ਉਹਨਾਂ ਰੋੜੇ ਚਲਾਉਣੇ ਚਾਲੂ ਕਰਤੇ ਗਾਲ ਕੱਢਤੀ ਤੇ ਰੋੜੇ ਚਲਾਉਣੇ ਚਾਲੂ ਕਰਤੇ ਤੇ ਸਾਡੇ ਘਰ ਦਾ ਸਰ ਸਾਰਾ ਕੋਸ਼ੀ ਤੋੜ ਪਨ ਗਏ ਸਾਰਾ ਇੱਕ ਚੀਜ਼ ਨਹੀਂ ਸਾਡੇ ਘਰ ਦੀ ਛੱਡੀ ਸਾਰਾ ਕੁਝ ਅਲਸੀੜੀ ਸਾਡੀ ਲਮਾਰੀ ਕੀ ਵਾਸ਼ਿੰਗ ਮਸ਼ੀਨ ਭਾਂਡਾ ਛਨਾ ਇਹ ਇਹ ਤੇ ਲੈ ਕੇ ਜਿਹੜੀ ਤੱਕ ਸਾਰੀਆਂ ਚੀਜ਼ਾਂ ਹੀ ਤੋੜ ਪਾ ਦਿੱਤੀਆਂ ਸਾਡੇ ਘਰੇ 50000 ਰੁਪਏ ਸੀ ਸਾਡੀ ਗੁੜੀਆ ਦਾ ਵਿਆਹ ਦਿੱਤਾ ਵਾ ਦੂਸਰੇ ਮਹੀਨੇ ਦੇ ਵਿੱਚ ਵਿਆਹ ਆ ਦੋਸ਼ ਆ ਪਾ ਸਾਡੀਆਂ ਵੀ ਉਹਨੇ ਜਿੰਦਰਾ ਤੋੜ ਕੇ ਸਾਡੀਆਂ ਕੱਢ ਲਿਆ ਵਾ ਤੇ ਸਾਡੀਆਂ ਪੈਸੇ ਵੀ ਸਾਡੇ ਕੱਢ ਲਿਆ ਸਾਡੇ ਘਰ ਦਾ ਸਭ ਕੁਝ ਤੋੜ ਪੰਦ ਤਾਂ ਅਸੀਂ ਸਿਰਫ ਆਪਣੇ ਬੱਚੇ ਬਚਾਏ ਆ ਬੜੀ ਮੁਸ਼ਕਲ ਆ ਅਸੀਂ ਹੋਰ ਘੜ ਘੜ ਕਰਦਾ ਰਿਹਾ ਹੋਰ ਇਹਨਾਂ ਦੇ ਘਰ ਦਾ ਵਾ ਇਹਨਾਂ ਚਾਰ ਪੰਜ ਘਰ ਹੈ ਸਾਡੇ ਇਹਨਾਂ ਦਾ ਆਟੋ ਆਟੋ ਭੰਨਦਾ ਵਿਚਾਰਿਆਂ ਦਾ ਤੇ ਇਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਵੀ ਨਹੀਂ ਆ ਇਹਨਾਂ ਦਾ ਭਾਜੀ ਹੁਣਾਂ ਦਾ ਏ 100 ਮੁੰਡਾ ਹੈ ਭਾਜੀ ਇਹ ਹੈਪੀ ਨੇ ਤੇ ਲੱਖਾਂ ਤੇ ਇੱਕ ਅਜੀ ਪਾਲਿਆ ਤੇ ਦੋ ਇਹਨਾਂ ਦੇ ਦੋਤੇ ਆ ਇਹਨਾਂ ਨੇ ਮੁੰਡੇ ਸੱਦੇ ਹੈਪੀ ਨੇ ਮੁੰਡੇ ਸੱਦੇ ਬਾਹਰੋਂ ਉਹਨਾਂ ਕੋ ਕੁਰਪਾਨਾ ਸੀ ਉਹਨਾਂ ਫੈਰ ਫੂਰ ਵੀ ਕੱਢੇ ਆ ਤੇ ਕੁਰਪਾਨਾ ਸੀ ਦਾਤਰ ਦੁੱਤਰ ਹੀ ਉਹਨਾਂ ਕੋ ਤੇ ਅਸੀਂ ਸਰ ਵੇਖਦੇ ਰਹੇ ਲੋਕ ਕੇ ਭਰ ਸਾਡੇ ਬੰਦੇ ਘਰੇ ਨਹੀਂ ਹੈਗੇ ਤੇ ਅਸੀਂ ਲੋਕ ਕੇ ਵੇਂਦੇ ਰਹੇ ਆ ਉਹ ਲੈ ਗਾਣਾ ਵੀ ਸਾਡੇ ਦੇ ਸਾਣਾ ਆ ਗਏ ਤੁਸੀਂ ਬੰਦੇ ਕੋਲ ਸਰ ਨਹੀਂ ਸਾਡੇ ਬੰਦੇ ਜੀ ਤੋਂ ਉਹਨਾਂ ਫਿਰ ਨੁਕਸਾਨ ਕੀਤਾ ਵਾ ਫਿਰ ਇਹ ਵੀ ਗਏ ਆ ਇਹ ਗੱਲ ਚਲੋ ਇਹਨਾਂ ਨੇ ਵੀ ਪਾਇ ਪਰ ਉਹਨਾਂ ਨੇ ਸਾਡੇ ਨਾਲ ਬਹੁਤ ਪਹਿਲ ਕੀਤੀ ਆ ਪਹਿਲਾਂ ਸਾਡੇ ਨਾਲ ਤੇ ਅਸੀਂ ਤਾਂ ਸਿਰਫ ਆਪਣੇ ਬੱਚੇ ਲੈ ਕੇ ਕਿਸੇ ਦੇ ਘਰ ਲੋਕੇ ਰਹੇ ਆ ਤੇ ਆਪਣੇ ਬੱਚੇ ਬਚਾਏ ਆ ਹਾਂ ਜੀ ਮੋਟਰਸਾਈਕਲ ਵੀ ਸਾਡੇ 4-5 ਪੰਨ ਤੇ ਆ ਹਾਂ ਜੀ ਸਰ ਇਹੋ ਮੰਗ ਕਰਦੇ ਆ ਇਹ ਹੈਪੀ ਨੂੰ ਸਜ਼ਾ ਹੋਣੀ ਚਾਹੀਦੀ ਕੜੀ ਤੇ ਕੜੀ ਹਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ ਸਾਡੀ ਹੱਥ ਜੋੜ ਕੇ ਬੇਨਤੀ ਆ ਗੜੀ ਦੇ ਰੋੜੇ ਕਿਲਰੇ ਉਹਨਾਂ ਦੇ ਉਹਨਾਂ ਨੇ ਖਿਲਾਾਰੇ ਆ ਸਰ ਉੱਤੋਂ ਮੌਂਟੀ ਤੋਂ ਰੋੜੇ ਮਾਰਦੇ ਰਹਿਆ। ਵੀ ਉੱਤੋਂ ਰੋੜੇ ਸਾਡੀ ਕੁੜੀ ਆ ਰੀੜੇ ਕੱਪੜੇ ਲਾਉਣ ਗਈ ਆ ਕੋਠੇ ਤੋਂ ਬਾਅਦ ਚ ਸਾਡੀ ਮਮੀ ਜੀ ਆ ਬਜ਼ੁਰਗ ਉਹਨਾਂ ਦੇ ਵੀ ਉਹਨਾਂ ਰੋੜੇ ਛਲਾਏ ਆ ਉਹਨਾਂ ਨੇ ਸਾਨੂੰ ਗਾਲ ਮੰਦਾ ਸਾਡੀਆਂ ਕੁੜੀਆਂ ਨੂੰ ਗੰਦੀਆਂ ਮੰਦੀਆਂ ਗਾਲਾਂ ਉਹਨਾਂ ਕੱਢੀਆਂ ਵਾ। ਅਸੀਂ ਸਰ ਇਹੋ ਮੰਗ ਕਰਦੇ ਸਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ ਵਾ। ਇਹ ਹੈਪੀ ਨੂੰ ਤੇ ਲਖੇ ਨੂੰ ਇਹਨਾਂ ਨੂੰ ਇੱਕ ਵਾਰੀ ਸਾਨੂੰ ਇਨਸਾਫ ਦੋ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ ਬਸ। ਭਜੀ ਮੇਰਾ ਨਾਂ ਰਣਜੀਤ ਕੌਰ ਪਿੰਡ ਗੜਾ ਪਿੰਡ ਰੰਮੂ ਵਾਲ ਕੀ ਗੱਲ ਹੋਈ ਗੱਲ ਅਈ ਇਹ ਨਾ ਮਤਲਬ ਕਿ ਪਹਿਲਾਂ ਗੁੱਡੀਆਂ ਤੇ ਵਧਾਉਂਦੇ ਸੀ ਐਂ ਥੱਲੇ ਕੱਪੜੇ-ਕਪੜੇ ਧੋਣਦੇ ਆ ਮਮੀ ਮੇਰਾ ਘਰ ਵਾਲਾ ਨਹੀਂ ਘਰ ਆਇਆ ਉਹ ਚੂਲਿਆਂ ਤੇ ਜਾ ਹੀ ਇਹ ਬਾਅਦ ਵਿੱਚ ਨਾ ਇਦਾਂ ਚਾਂਗਰਾ ਮਾਰ ਲਾਪੇ ਤੇ ਸਾਡਾ ਦੋ ਦਿਨ ਕਿਹਾ ਵੀ ਚਾਂਗਰਾ ਨਹੀਂ ਮਾਰਨੀਆ ਤੂੰ ਇਦਾਂ ਗੁੱਡੀਆਂ ਵਧਾਓ ਇਹਨਾਂ ਨੇ ਜਿਹੜਾ ਲੱਖਾ ਭਈ ਆਣਾ ਮਤਲਬ ਕਿ ਉਹ ਦੂਜੀ ਪਾਰਟੀ ਦਾ ਉਹਨੇ ਫੜ ਕੇ ਤੇ ਸਾਡੇ ਮੁੰਡੇ ਨੂੰ ਗਾਲ ਕੱਢੀ ਕੁੜੀ ਦੀ ਫਿਰ ਇਹਨਾਂ ਮਗਰੋਂ ਉਸੇ ਵੇਲੇ ਰੋੜੇ ਮਾਰਨੇ ਚਾਲੂ ਕੀਤੇ ਆ ਚਾਲੂ ਕਿੱਥੇ ਬਾਅਦ ਵਿੱਚ ਇਹ ਆਣ ਕੇ ਸਾਡੇ ਆਵੇ ਆਂਦੀ ਇੱਧਰਲੇ ਬੈਕਸਾਈਡ ਨੰਗੇ ਹੋ ਕੇ ਫੇਰ ਉਸੇਲੇ ਫੇਰ ਇਹਨਾਂ ਨੇ ਆਣ ਕੇ ਨਾ ਉੱਪਰ ਫੇਰ ਸਾਡੇ ਮੁੰਡਿਆਂ ਦੇ ਗੱਲ ਪਾਏ ਮੁੰਡਿਆਂ ਦੇ ਸਿਰ 'ਚ ਘੜੇ ਕੁੜੇ ਮਾਰੇ ਉਸ ਤੋਂ ਬਾਅਦ ਸਾਡੀ ਫੇਰ ਇਹਨਾਂ ਰਾਤ ਤੋੜਪਾਣ ਕੀਤੀ ਆ ਇਹ ਹੈਗੇ ਭਾਜੀ 100 ਬੰਦੇ ਮੁੰਡੇ ਸੀ ਬਹੁਤ ਮੁੰਡੇ ਚੜੇ ਸੀ ਉੱਤੇ ਕੋਟੇ ਦੇ ਪਿੰਡ ਦੇ ਵਿੱਚੋਂ ਵੀ ਬਹੁਤ ਚੜੇ ਸੀ ਇਹਨਾਂ ਦੇ ਇੱਕ ਦਾ ਨਰੋਹਿਤ ਇੱਕ ਦਾ ਨਰੋਬਣ ਤੇ ਮੋਹਿਤ ਤੇ ਇੱਕ ਲੱਖਾ ਭਈਆ ਦੋਨੋਂ ਗਰਜੀਤ ਜੱਗਾ ਮਿੱਟਣ ਸਤਨਾਮ ਧੰਮਾ ਕਮਾ ਕਮੇ ਦਾ ਕੁੰਡਾ ਵਾ ਹਾਂਜੀ ਇਹਨਾਂ ਕੋਲ ਕਿਰਪਾਨਾਂ ਤੇ ਦਾਤਰੀ ਭਾਜੀ ਕਿਰਪਾਨਾਂ ਤੇ ਦਾਤਰੀ ਨਹੀਂ ਜਾ ਚੁੱਪ ਕਰ ਜੋ ਰੌਲਾ ਨਾ ਪਾਓ ਕਿਰਪਾਨਾਂ ਤੇ ਦਾਤਰੀ ਇਹਨਾਂ ਦੇ ਕੋਲ ਤੇ ਆਏ ਇਹਨਾਂ ਨੂੰ ਡੱਕਦੇ ਆ ਵੀ ਇਹ ਕੰਮ ਨਹੀਂ ਕਰਨ ਦੇਣਾ ਇਹ ਚਿੱਟਾ ਵੇਚਦੇ ਸ਼ਰਾਬ ਵੇਚਦੇ ਆਟ ਲੱਗ ਗਏ ਆ ਜਿਹੜੀ ਮਤਲਬ ਕਿ ਸੜਕ ਬੰਡਾ ਹੀ ਨਾ ਮੇਨ ਆ ਉਹ ਤੋਂ ਇਹ ਮੁੰਡੇ ਜਿਹੜੇ ਆ ਨਾ ਇਕੱਠੇ ਹੋ ਕੇ ਇਹ ਸਰਿਆ ਚੁੱਕ ਚੁੱਕ ਕੇ ਰਾਤ ਨੂੰ ਤੇ ਵੇਚਦੇ ਆ ਅਸੀਂ ਇਹ ਕੰਮ ਨਹੀਂ ਹੋਣ ਦੇਣਾ ਇੱਥੇ ਇਹੋ ਗੱਲ ਹੋਈ ਬਾਅਦ ਚ ਜਦੋਂ ਇਹਨਾਂ ਕੋਠੇ ਦੇ ਉੱਤੇ ਜਦੋਂ ਚੜੇ ਆਣ ਕੇ ਸਾਡੇ ਸਤੰਬਰ ਨੂੰ ਆਣ ਕੇ ਪੈ ਗਏ ਫਿਰ ਇਹ ਇਨਾਂ ਜੋ ਲੱਗੇ ਚੀਜ਼ਾਂ ਹੀ ਤੋੜੀ ਗਏ ਜੋ ਗੱਡੀ ਆ ਉਹ ਤੋੜੀ ਕੀ ਸਾਰੀ ਕਰ ਗਏ ਭਾਜੀ ਨਾਲੇ ਪੈ ਵੀ ਗੱਡੀ ਕੋ ਲੈ ਗਏ ਗੋਰਾ ਤੇ ਗੋਪੀ ਇਹ ਤੇ ਗੋਰਾ ਗੋਪੀ ਇੱਕ ਗਗਣ ਇੱਕ ਲੱਬਾ ਇੱਕ ਗੋਰਾ ਇੱਕ ਜੋ ਗੋਪੀ ਸਵੇਰੇ ਆਏ ਰਾਤ ਆਏ ਉਹਨਾਂ ਪਰ ਸਾਡੇ ਹੀ ਮੁੰਡਿਆਂ ਮੜਿਆਂ ਨੂੰ ਮਾਰ ਮੂੜ ਕੇ ਚਲ ਗਏ ਜੜੇ ਉਹਨੇ ਕਰੇ ਬੱਚੇ ਹਾਂਜੀ ਲੱਗੀਆਂ ਹਸਤਾਲ ਇੱਕ ਕਾਸ਼ ਦੇ ਆ ਇੱਕ ਕਾਸ਼ ਦੇ ਡੈਡੀ ਦੇ ਆ ਇੱਕ ਸਾਡੀ ਕੁੜੀ ਆ ਦੇ ਆ ਇਹ ਪਿੰਡ ਰੰਮੂ ਵਾਲਦੋ ਇੱਕ ਕੰਟਰੋਲ ਰੂਮ ਤੋਂ ਬਜਰੀਆ ਇੱਕ ਕਾਲ ਰਸੀਵ ਹੋਈ ਵੀ ਪਿੰਡ 'ਚ ਝਗੜਾ ਹੋ ਰਿਹਾ ਪਹਿਲਾ ਝਗੜਾ ਹੋਇਆ ਪਹਿਲਾ ਮੁਲਾਜ਼ਮ ਗਏ ਜਾ ਕੇ ਸੌਟ ਆਊਟ ਕਰਾਇਆ ਸੀ ਫਿਰ ਜਾ ਕੇ ਮੌਕਾ ਵੇਖਿਆ ਗਿਆ ਜਾ ਕੇ ਸ਼ਾਮ ਰਾਤ ਦੋਵੇਂ ਪਾਰਟੀਆਂ ਝਗੜਾ ਆਇਆ ਦੋਵੇਂ ਪਾਰਟੀਆਂ ਦੋ ਪਾਰਟੀਆਂ ਹੀ ਦੋਵਾਂ ਪਾਰਟੀਆਂ ਦੇ ਦੋਵਾਂ ਘਰਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਨੂੰ ਰਾਤ ਮੌਕਾ ਵੇਖ ਕੇ ਰਾਤ ਇਹਨਾਂ ਨੂੰ ਸਵੇਰ ਰਾਤ ਦਾ ਕਹਿ ਸਟੇਟਮੈਂਟ ਦਰਜ ਕਰਾਉਣ ਵਾਸਤੇ ਜਿਹੜੇ ਇਹਦਾ ਸਟੇਟਮੈਂਟ ਦਰਜ ਕਰਾਉਣਗੇ ਜਿਵੇਂ ਸਟੇਟਮੈਂਟ ਦਰਜ ਕਰਾਉਣਗੇ ਜੋ ਕਰਾਉਣਗੇ ਉਹਦਾ ਬੰਦੀ ਕਾਰਵਾਈ ਕੀਤੀ ਜਾਊਗੀ ਘਰ ਦੇ ਵਿੱਚ ਫ੍ਰਿਜ ਫਰੂਜ ਮਾੜਾ ਮਾੜਾ ਜਿਹੜਾ ਨੁਕਸਾਨ ਹੋਇਆ ਵਾ ਇੱਕ ਵਾਰ ਬਾਈਕ ਬੂਕ ਦਾ ਤੇ ਜੋ ਸਾਰਾ ਮੌਕ ਜੋ ਮੁਤਾਬਕ ਦੋਵੇਂ ਪ쪽 ਬਿਆਨ ਆਪਣੇ ਦਰਜ ਕਰਾਉਣਗੇ ਕਹੇ ਆ ਉਹਨਾਂ ਨੂੰ ਤੇ ਬੰਦੀ ਕਾਰਵਾਈ ਕੀਤੀ ਜਾਊਗੀ ਸੀਨੀਅਰ ਅਫਸਰਾਂ ਦੇ ਸਾਰੇ ਧਿਆਨ ਵਿੱਚ ਹੈ ਜੀ ਝਗੜੇ ਦਾ ਕਾਰਨ ਕੀ ਹੈ ਝਗੜੇ ਦਾ ਕਾਰਨ ਬਸ ਇੱਕ ਪਤੰਗ ਬਾਜ਼ੀ ਦੇ ਕਰਕੇ ਝਗੜਾ ਹੋਇਆ ਪਤੰਗ ਬਾਜ਼ੀ ਦੇ ਜਿੱਦਾਂ ਬੋਵਾ ਹੋਈਂਦੀ ਹੈ ਬੋਵਾ ਇਦਾਂ ਬੜਕਾ ਬੁੜਕਾ ਮੰਨਤੇ ਕੋਈ ਬਸ ਇਹੀ ਨਿਗੇ ਨਿਗੇ ਜਿਹੜੇ ਸ਼ਰਾਤੀ ਅਨਸਰਾਂ ਨੇ ਕਰਕੇ ਹੋਇਆ ਨਿਗੇ ਨਿਗੇ ਉਹ ਤੁਹਾਡੇ ਕੋਲ ਕੀ ਕਾਰਵਾਈ ਜੋ ਜਿੱਦਾਂ ਸਟੇਟਮੈਂਟ ਹੋਊਗੀ ਉਦਾਂ ਦੀ ਬੰਦੀ ਕਾਰਵਾਈ ਕੀਤੀ ਜਾਊਗੀ ਜੋ ਮੌਕੇ ਤੇ ਲਾਤਮਦ